ਕੈਨੇਡਾ ਤੋਂ ਇੱਕ ਨਵੀਂ ਅਪਡੇਟ ਨਿਕਲ ਕੇ ਆ ਰਹੀ ਹੈ ਜੀ। ਟਰੂਡੋ ਸਰਕਾਰ ਨੂੰ ਵੱਡੀਆਂ ਵੱਡੀਆਂ ਭਾਜੜਾਂ ਦਾ ਸਾਹਮਣਾ ਕਰਨਾ ਪੈ ਰਿਹਾ ਰਾਈਟ now. ਇਹ ਗੱਲ ਦੱਸੀ ਹੈ ਉੱਥੋਂ ਦੇ ਮੰਤਰੀ ਹੈ ਜੋ ਮਾਰਕ ਮਿਲਰ ਨੇ। ਉਹਨਾਂ ਨੇ ਕਿਹਾ ਕਿ ਅਸੀਂ ਭਾਰਤੀਆਂ ਤੇ ਬਹੁਤ ਜ਼ਿਆਦਾ ਸ਼ਿਕੰਜਾ ਕੱਸਿਆ ਹੋਇਆ ਹੈ ਕਿ ਭਾਰਤੀਆਂ ਦਾ ਵੀਜ਼ਾ ਜਿੰਨਾ ਘੱਟ ਹੋ ਸਕੇ। ਇਹ ਵਜ੍ਹਾ ਇੱਕ ਇਹ ਹੈ ਕਿ ਇੱਥੋਂ ਆ ਕੇ ਰੂਲ ਐਂਡ ਰੈਗੂਲੇਸ਼ਨਸ ਨੂੰ ਫੋਲੋ ਨਹੀਂ ਕਰਦੇ, ਰੂਲ ਐਂਡ ਰੈਗੂਲੇਸ਼ਨ ਨੂੰ ਤੋੜਦੇ, ਚਾਹੇ ਕੋਈ ਪੁਰਾਣੇ ਆ ਚੁੱਕੇ ਆ, ਚਾਹੇ ਨਵੇਂ ਆ ਰਹੇ ਆ। ਜਿਹੜੇ ਪੁਰਾਣੇ ਆ, ਇਹਨਾਂ ਦਾ ਅਸਰ ਪੈ ਰਿਹਾ ਨਵੇਂ ਲੋਕਾਂ ਤੇ ਜਿਹੜੇ ਨਵੀਂ ਐਂਟਰੀ ਕਰਨਾ ਚਾਹੁੰਦੇ ਆ ਕੈਨੇਡਾ ਦੇ ਵਿੱਚ, ਜਿਸ ਦੀ ਵਜ੍ਹਾ ਨਾਲ ਸਾਨੂੰ ਵੱਡੇ ਫੈਸਲੇ ਲੈਣੇ ਪਏ ਇਨ ਦਾ ਪਾਸਟ, ਜਿਸ ਦੀ ਵਜ੍ਹਾ ਨਾਲ ਬਹੁਤ ਵੱਡਾ ਨੁਕਸਾਨ ਭਾਰਤੀਆਂ ਦਾ ਵੀ ਹੋਇਆ, ਨਾਲ ਨਾਲ ਕੈਨੇਡਾ ਸਰਕਾਰ ਦਾ ਵੀ ਹੋਇਆ। ਜੇਕਰ ਕੈਨੇਡਾ ਸਰਕਾਰ ਦੀ ਗੱਲ ਕਰੀਏ, ਉਹਨਾਂ ਨੇ ਗੱਲ ਕਹੀ ਹੈ ਕਿ visitor visa, tourist visa, work permit, study permit ਦੇ ਉੱਤੇ ਕੈਨੇਡਾ ਦੀ ਜੋ ਭਾਰਤੀਆਂ ਦਾ ਆਉਣਾ ਜਾਣਾ ਹੈ, ਬਹੁਤ ਜ਼ਿਆਦਾ ਹੁਣ ਆਲਰੇਡੀ ਘੱਟ ਹੋ ਚੁੱਕਾ ਹੈ। ਇੱਕ ਤਾਂ ਅਸੀਂ ਰੋਕ ਲਗਾ ਦਿੱਤੀ ਹੈ, ਪਰ ਇਸ ਤੋਂ ਇਲਾਵਾ ਹੀ ਭਾਰਤੀਆਂ ਦਾ ਇੰਡੀਆ ਤੋਂ ਆਉਣਾ ਬਹੁਤ ਘੱਟ ਹੋ ਚੁੱਕਿਆ ਹੈ। ਬਹੁਤ ਕੈਂਪਿੰਗ ਲੱਗ ਰਹੀ ਹੈ। ਸਟੂਡੈਂਟ ਵੀਜ਼ੇ ਉੱਤੇ ਬਹੁਤ ਘੱਟ ਫਾਈਲਾਂ ਸਾਡੇ ਕੋਲ ਰਿਸੀਵ ਹੋ ਰਹੀਆਂ ਹੈ। ਟੂਰਿਸਟ ਵੀਜ਼ੇ ਦੀਆਂ, ਵਿਜ਼ਟਰ ਵੀਜ਼ੇ ਦੀਆਂ, ਪਲੱਸ ਵਰਕ ਪਰਮਿਟ ਦੀਆਂ ਵੀ ਫਾਈਲਾਂ ਸਾਡੇ ਕੋਲੇ ਬਹੁਤ ਘੱਟ ਹੋ ਰਹੀਆਂ ਹੈ। ਇਸ ਦਾ ਸਭ ਤੋਂ ਵੱਡਾ ਫਾਇਦਾ ਭਾਰਤੀਆਂ ਨੂੰ ਹੋਣ ਵਾਲਾ ਹੈ, ਕਿਉਂਕਿ ਆ ਖੁਸ਼ਖਬਰੀ, ਰੀਜ਼ਨ ਉਸ ਦਾ ਇਹ ਹੈ ਕਿ ਕੈਨੇਡਾ ਦੀ ਜਿੰਨੀ ਵੀ ਇਕਨੋਮੀ ਹੈ, ਜਿੰਨਾ ਵੀ ਕੈਨੇਡਾ ਦੇ ਵਿੱਚ ਪੈਸਾ ਜਾਂਦਾ, ਜਿੰਨਾ ਵੀ ਡਾਲਰ ਕੈਨੇਡਾ ਕਮਾਉਂਦੇ ਆ, ਸਭ ਤੋਂ ਵੱਧ ਉਹ ਓਪਨ ਵਰਕ ਪਰਮਿਟ ਵਾਲਿਆਂ ਤੋਂ ਕਮਾਉਂਦੇ ਆ, ਖਾਸ ਕਰਕੇ ਇੰਡੀਆ ਤੋਂ। ਦੂਜਾ ਸਭ ਤੋਂ ਵੱਧ ਉਹ ਕਮਾਉਂਦੇ ਆ ਸਟੂਡੈਂਟਾਂ ਤੋਂ, ਕਿਉਂਕਿ ਸਟੂਡੈਂਟਾਂ ਤੋਂ ਘੱਟੋ ਘੱਟ ਇੱਕ ਸਾਲ ਦੇ ਵਿੱਚ ਹਜ਼ਾਰਾਂ ਕਰੋੜ ਰੁਪਈਆ ਕਮਾਉਂਦੇ, ਜਿਸ ਦੀ ਵਜ੍ਹਾ ਨਾਲ ਕੈਨੇਡਾ ਟੌਪ 2 ਉੱਤੇ ਬੈਠਾ ਹੈ। ਪਰ ਜੇਕਰ ਉੱਥੇ ਸਟੂਡੈਂਟ ਜਾਣਗੇ ਹੀ ਨਹੀਂ, ਕੈਨੇਡਾ ਦਾ ਡਾਊਨ ਹੋ ਜਾਊਗੀ ਗਰੋਥ, ਜਿਸ ਦੀ ਵਜ੍ਹਾ ਨਾਲ ਕੈਨੇਡਾ ਦੇ ਵਿੱਚ ਮਹਿੰਗਾਈ ਵਧੂਗੀ, ਉਹਨਾਂ ਨੂੰ ਦੁਬਾਰਾ ਫਿਰ ਵੀਜ਼ੇ ਇਸ਼ੂ ਕਰਨੇ ਪੈਣਗੇ। ਪਰ ਇਹ ਸਾਰਾ ਕੁਝ ਤੁਹਾਨੂੰ 4 ਤੋਂ 5 ਮਹੀਨੇ ਵੇਟ ਕਰਨਾ ਪਊਗਾ, ਕਿਉਂਕਿ ਕੈਨੇਡਾ ਦੇ ਵਿੱਚ ਜਿੰਨਾ ਟਾਈਮ ਇਲੈਕਸ਼ਨ ਨਹੀਂ ਹੁੰਦੇ, ਓਨਾ ਟਾਈਮ ਕੈਨੇਡਾ ਵੀ ਇੱਕ ਤਰ੍ਹਾਂ ਦੀ ਕੈਨੇਡਾ ਸਰਕਾਰ ਵੀ ਫਸੀ ਹੋਈ ਆ। ਪਰ ਉਹ ਭਾਰਤ ਦਾ ਸ਼ਿਕੰਜਾ ਇਸ ਲਈ ਕੱਸ ਰਹੀ ਹੈ, ਉਹਨਾਂ ਨੇ ਰਾਤ ਟਵੀਟ ਕਰਕੇ ਵੀ ਤੇ ਕਾਨਫਰੰਸ ਕਰਕੇ ਵੀ ਮਾਰਕ ਮਿਲਰ ਨੇ ਇਹ ਗੱਲ ਕਲੀਅਰ ਕਰਤੀ। ਤਾਂ ਹੱਥ ਜੋੜ ਕੇ ਬੇਨਤੀ ਆ, ਜੋ ਆਲਰੇਡੀ ਕੈਨੇਡਾ ਦੇ ਵਿੱਚ ਪੰਜਾਬੀ ਭੈਣ ਭਰਾ ਬੈਠੇ ਆ, ਤੁਹਾਡਾ ਵੀ ਨੁਕਸਾਨ ਆ, ਪਰ ਜਿਹੜੇ ਨਾਰਮਲ ਘਰਾਂ ਤੋਂ, ਮਿਡਲ ਕਲਾਸ ਫੈਮਿਲੀ ਤੋਂ ਕੈਨੇਡਾ ਦੇ ਵਿੱਚ ਐਂਟਰ ਕਰਨਾ ਚਾਹੁੰਦੇ ਆ, ਉਹਨਾਂ ਦਾ ਵੀ ਨੁਕਸਾਨ ਆ। ਫਿਰ ਤੁਸੀਂ ਇਹੋ ਜਿਹੀਆਂ ਗਲਤੀਆਂ ਨਾ ਕਰੋ, ਆਪਣੇ ਆਪ ਨੂੰ ਸੁਧਾਰੋ, ਆਪਣੀ ਫੈਮਿਲੀ ਦੇ ਬਾਰੇ ਸੋਚੋ, ਆਪਣੇ ਭੈਣ ਭਰਾਵਾਂ ਦਾ ਭਵਿੱਖ ਬਾਰੇ ਸੋਚੋ, ਮਿਹਨਤ ਕਰੋ, ਕੋਠੀਆਂ ਪਾਓ, ਗੱਡੀਆਂ ਲਓ, ਪੀਆਰਾਂ ਲਓ ਤੇ ਇੰਜੋਏ ਕਰੋ।